ਸਾਧ ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਕਰ ਰਹੇ ਹਾਂ ਲੜੀਵਾਰ, ਤੇ ਚਾਰ ਸ਼ਲੋਕ ਆਪਾਂ ਪਹਿਲਾਂ ਕਰ ਲਏ ਸੀ ਪਹਿਲੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ। ਅੱਜ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਆਰੰਭ ਹੋਣ ਜਾ ਰਹੀ ਹੈ ਸਹਸਕ੍ਰਿਤੀ ਦੀ। ਆਪਾਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਇਸ ਨੂੰ ਕਿਵੇਂ ਉਚਾਰਨ ਕਰਨਾ ਹੈ। ਸ਼ਲੋਕ ਸਹਸਕ੍ਰਿਤੀ, ਸੰਸਕ੍ਰਿਤ ਨਹੀਂ ਬੋਲਣਾ ਇਸ ਨੂੰ, ਠੀਕ ਆ। ਬਹੁਤੇ ਗ੍ਰੰਥੀ ਸਿੰਘ ਵੀਰ ਭਰਾ ਵੀ ਇਹਨੂੰ ਸੰਸਕ੍ਰਿਤ ਬੋਲ ਜਾਂਦੇ ਨੇ, ਠੀਕ ਆ। ਇਸ ਨੂੰ ਕਹਿਣਾ ਸਹਸਕ੍ਰਿਤੀ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਪੰਜਵਾਂ ਬੋਲਣਾ ਆਪਾਂ ਪਹਿਲਾਂ ਹੀ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਵਾਂ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ। ਕਈਆਂ ਨੇ ਇਸ ਨੂੰ ਬਿੰਦੀ ਲਾ ਕੇ ਉਚਾਰਨ ਕਰਵਾਇਆ ਹੈ, YouTube ਤੇ ਬੜੀਆਂ ਵੀਡੀਓ ਪਈਆਂ ਨੇ, ਠੀਕ ਆ। ਪਰ ਜਿਹੜਾ ਸ਼ੁੱਧ ਉਚਾਰਨ ਹੈ ਨਾ, ਇਹ ਪੰਜਵਾਂ, ਇਹ ਬਿੰਦੀ ਤੋਂ ਬਿਨਾਂ ਹੈ, ਪੰਜਵਾਂ ਬੋਲਣਾ, ਬਿੰਦੀ ਨਹੀਂ ਲਾਉਣੀ, ਠੀਕ ਆ।
ਠੀਕ।
ਜੇ ਬਾਹਲਾ ਕੋਈ ਡਾਊਟ ਹੈ, ਸ਼ੰਕਾ ਹੈ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦੀ ਕਥਾ ਸੁਣਿਓ, ਉਹਨਾਂ ਨੇ ਪੰਜਵਾਂ ਹੀ ਪੜਾਇਆ ਬਿੰਦੀ ਤੋਂ ਰਹਿਤ, ਠੀਕ ਆ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਇੱਕ ਓੰਕਾਰ, ਇੱਕ ਓੰਕਾਰ, ਜਿਹੜਾ ਇੱਕ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਮੂਰਤ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਪਿਛਲੀ ਵੀਡੀਓ ਵਿੱਚ, ਮੂਰਤ ਅਜੂਨੀ ਸੈਭੰ, ਸੈਭੰ ਬੋਲਣਾ, ਸੱਸੇ ਦਲਾਵਾਂ ਭੱਬੇ ਟਿੱਪੀ, ਸੈਭੰ, ਭੰਗ ਨਹੀਂ ਉਚਾਰਨ ਕਰਨਾ, ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ ਇਸ ਤਰ੍ਹਾਂ ਉਚਾਰਨ ਕਰਨਾ। ਲੱਗੀ ਸਮਝਣਾ?
ਹਾਂਜੀ।
ਤੇ ਸ਼ਲੋਕ ਸ਼ੁਰੂ ਹੁੰਦਾ ਹੈ ਕਤੰਚ ਮਾਤਾ ਕਤੰਚ ਪਿਤਾ, ਇੱਥੇ ਵਿਸਰਾਮ ਲੱਗ ਜਾਣਾ। ਇਸ ਨੂੰ ਪੋਲਾ ਉਚਾਰਨ ਕਰਨਾ, ਮਾਤਾ ਪੜਨਾ, ਮਾਤਾ ਨਹੀਂ ਬੋਲਣਾ। ਕਤੰਚ ਮਾਤਾ ਕਤੰਚ ਪਿਤਾ, ਇੱਥੇ ਵਿਸਰਾਮ ਹੈ। ਕਤੰਚ ਬਨਤਾ, ਬਨਿੱਤਾ ਨਹੀਂ ਬੋਲਣਾ, ਬਨਤਾ ਬੋਲਣਾ। ਕਿਵੇਂ ਪੜਨਾ?
ਬਨਤਾ।
ਹਾਂ, ਬਨਤਾ ਪੜਨਾ ਇਸ ਨੂੰ। ਵਿਨੋਦ, ਬੱਬੇ ਸਿਆਰੀ, ਵਿਨੋਦ, ਵਿਨੋਦ ਸੁਤ ਹੈ, ਸੁਤ ਹੈ ਪੜਨਾ, ਸੁਤ ਹੀ ਨਹੀਂ ਪੜਨਾ, ਸੁਤ ਹੈ। ਸੱਸੇ ਔਂਕੜਾ, ਤੱਤਾ ਤੇ ਹਾ ਦੋਨੇ ਮੁਕਤੇ ਆ, ਸੁਤ ਹੈ। ਅੱਗੇ ਪੰਕਤੀ ਹੁੰਦੀ ਕਤੰਚ ਭਰਾਤ ਮੀਤ ਹਿਤ ਬੰਧਵ, ਇੱਥੇ ਵਿਸਰਾਮ ਲਾਉਣਾ ਬੰਧਵ ਤੇ। ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ, ਮੋਹ ਇਸ ਤਰ੍ਹਾਂ ਉਚਾਰਨ ਕਰਨਾ, ਮੋਹ ਨਹੀਂ ਪੜਨਾ, ਮੰਮੇ ਹੋੜਾ ਆਹਾ ਮੋਹ,
ਮੋਹ।
ਹਾਂ, ਕੁਟੰਬੇ ਅਤੇ, ਕੁਟੰਬੇ ਅਤੇ ਉਚਾਰਨ ਕਰਨਾ। ਇਹਦੇ ਸਪੈਲਿੰਗ ਕਿਵੇਂ ਬਣਨਗੇ? ਕੱਕੇ ਔਂਕੜ, ਟੈਂਕੇ ਟਿੱਪੀ, ਬੱਬੇ ਸਿਹਾਰੀ ਤੇ ਐੜਾ ਤੱਤੇ ਲਾ। ਜਿਹੜਾ ਥੱਲੇ ਲੱਗਾ ਨਾ ਆ ਯਈਆ, ਇਹਨੇ ਐੜਾ ਬਣ ਜਾਣਾ। ਕਿਵੇਂ ਬਣ ਜਾਣਾ? ਆਵੇ ਕੱਕੇ ਔਂਕੜ, ਟੈਂਕੇ ਟਿੱਪੀ, ਬੱਬੇ ਸਿਹਾਰੀ, ਐੜਾ ਤੇ ਤੱਤੇ ਲਾ, ਕੁਟੰਬੇ ਅਤੇ।
ਕੁਟੰਬੇ ਅਤੇ।
ਹਾਂ, ਕੁਟੰਬੇ ਅਤੇ ਉਚਾਰਨ ਕਰਨਾ ਇਸ ਇਸ ਨੂੰ।
ਠੀਕ ਹੈ ਜੀ।
ਕਤੰਚ ਭਰਾਤ ਮੀਤ ਹਿਤ ਬੰਧਵ ਵਿਸਰਾਮ, ਕਤੰਚ ਮੋਹ ਕੁਟੰਬੇ ਅਤੇ। ਹੁਣ ਤੁਹਾਨੂੰ ਪੜ੍ਹ ਕੇ ਸੁਣਾਉਣਾ। ਕਤੰਚ ਮਾਤਾ ਕਤੰਚ ਪਿਤਾ, ਕਤੰਚ ਬਨਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬੇ ਅਤੇ। ਲੱਗੀ ਸਮਝ ਸਾਰੀ ਪੰਕਤੀ?
ਹਾਂਜੀ।
ਪੰਕਤੀ ਆਉਂਦੀ ਹੈ ਕਤੰਚ ਚਪਲ ਮੋਹਨੀ ਰੂਪੰ, ਇੱਥੇ ਵਿਸਰਾਮ ਲੱਗ ਜਾਣਾ ਰੂਪੰ ਤੇ। ਇਸ ਨੂੰ ਚੱਪਲ ਨਹੀਂ ਉਚਾਰਨ ਕਰਨਾ, ਪੋਲਾ ਉਚਾਰਨ ਕਰਨਾ, ਚੱਪਲ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ, ਖੱਖੇ ਦੀ ਆਵਾਜ਼ ਉਚਾਰਨ ਕਰਨੀ, ਪੇਖੰਤੇ, ਪੇਖੰਤੇ ਤਿਆਗੰ ਕਰੋਤ, ਰਹੰਤ ਸੰਗ ਭਗਵਾਨ ਸਿਮਰਨ, ਸਿਮਰਨ ਤੇ ਵਿਸਰਾਮ ਲਾਉਣਾ। ਤੇ ਇੱਥੇ ਇਹ ਧਿਆਨ ਦੇਣਾ, ਇੱਥੇ ਨਾਣੇ ਦੀ ਆਵਾਜ਼ ਉਚਾਰਨ ਕਰਨੀ, ਨਾਣਾ ਲੱਗਾ ਇੱਥੇ, ਇੱਥੇ ਨੰਨਾ ਨਹੀਂ ਲੱਗਾ, ਸਿਮਰਨ। ਠੀਕ ਆ?
ਠੀਕ ਹੈ।
ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ, ਲਬਦਿਅੰ ਉਚਾਰਨ ਕਰਨਾ ਇਸ ਨੂੰ, ਧੱਦੇ ਦੀ ਆਵਾਜ਼ ਉਚਾਰਨ ਕਰਨੀ ਹੈ ਤੇ ਜਿਹੜਾ ਥੱਲੇ ਜਈਆ ਲੱਗਾ ਇਹ ਐਡੇ ਟਿੱਪੀ ਬਣ ਜਾਣਾ। ਠੀਕ ਹੈ, ਜਿਹੜੀ ਇੱਥੇ ਟਿੱਪੀ ਲੱਗੀ ਧੱਦੇ ਨੂੰ, ਇਹ ਐਡੇ ਟਿੱਪੀ ਹੋ ਜਾਣੀ ਹੈ। ਲਬਦਿਅੰ, ਨਾਨਕ ਲਬਦਿਅੰ ਅਚੁੱਤ ਤਨਹਿ, ਤਨਹਿ ਉਚਾਰਨ ਕਰਨਾ। ਤੁਹਾਨੂੰ ਸਾਰੀ ਪੰਕਤੀਆਂ ਸਮਝ ਲੱਗ ਗਈ ਹੈ?
ਹਾਂਜੀ।
ਕਿਵੇਂ ਉਚਾਰਨ ਕਰਨਾ? ਕਤੰਚ ਚਪਲ ਮੋਹਨੀ ਰੂਪੰ, ਪੇਖੰਤੇ ਤਿਆਗੰ ਕਰੋਤ, ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ ਅਚੁੱਤ ਤਨਹਿ। ਲੱਗੀ ਸਮਝ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।